ਇੱਕ ਦੋ ਜ਼ਰੂਰੀ ਬੇਨਤੀਆਂ ਆਪ ਸਾਰਿਆਂ ਸੰਗਤਾਂ ਦੇ ਸਾਹਮਣੇ ਦਾਸ ਵੇ ਜੱਥੇ ਨੇ ਰੱਖਣੀਆਂ ਨੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪਿਛਲੇ ਸਮੇਂ ਤੋਂ ਗੁਰਦੁਆਰਾ ਸਟਾਫ ਦੇ ਵਿੱਚ ਕੁਝ ਕਮਜ਼ੋਰੀਆਂ ਹੋਈਆਂ ਜਿਨ੍ਹਾਂ ਕਰਕੇ ਸਾਡੇ ਜੱਥੇ ਤੇ ਅਸਰ ਪਿਆ ਕਿ ਭਾਈ ਸਾਹਿਬ ਜੀ ਵੀ ਆਏ ਨੇ ਸੇਵਾ ਕਾਰਜ ਸਾਡੇ ਕੋਈ ਵੀ ਸੇਵਾ ਨਿਭਾ ਰਹੇ ਨੇ ਪ੍ਰਬੰਧਕ ਕਮੇਟੀ ਨੇ ਸਾਨੂੰ ਇਹ ਫੈਸਲਾ ਸੁਣਾਇਆ ਕਿ ਤੁਸੀਂ ਸਾਰੇ ਦਿਨ ਰਿ ਰਕਿਰਤਨ ਕਰੋਗੇ ਪਰ ਕੀਰਤਨ ਜਿਹੜਾ ਹੈ ਇਹ ਰੋਹ ਦੀ ਖੁਰਾਕ ਹੈ ਜਦੋਂ ਮਨ ਮੰਨਦਾ ਹੋਵੇ ਉਦੋਂ ਹੀ ਕੀਰਤਨ ਹੁੰਦਾ ਹੈ ਜਦੋਂ ਮਨ ਨਾ ਮੰਨਦਾ ਹੋਵੇ ਫਿਰ ਤੇ ਟਾਈਮ ਪਾਸ ਵਾਲੀ ਗੱਲ ਹੋ ਜਾਂਦੀ ਹੈ ਜਦੋਂ ਸਾਨੂੰ ਦਫ਼ਤਰ ਵਿੱਚ ਬਣਾ ਕੇ ਇਹ ਕਿਆ ਕਰਕੇ ਤੁਸੀਂ ਇੰਜ ਕਰਨਾ ਹੈ ਅਸੀਂ ਪੁੱਛਿਆ ਵੀ ਕਿਉਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਵੀ ਤੁਸੀਂ ਕਰ ਲਓਗੇ ਜਾਂ ਨਹੀਂ ਕਹਿੰਦੇ ਨਹੀਂ ਇਹ ਕਮੇਟੀ ਦਾ ਫੈਸਲਾ ਹੈ ਤੁਸੀਂ ਕਰਨਾ ਕਰੋ ਨਹੀਂ ਤੇ ਅਸੀਂ ਫਾਜੋਤ ਤੁਸੀਂ ਜਾ ਸਕਦੇ ਹੋ ਤੇ ਦਾਸ ਜੀ ਜੱਟ ਨੇ ਫਿਰ ਵੀ ਫੈਸਲਾ ਕੀਤਾ ਕਿ ਇਸ ਤਰ੍ਹਾਂ ਹੀ ਕੀਰਤਨ ਨਹੀਂ ਕਰ ਸਕਦੇ ਕਿਉਂਕਿ ਮੈਂ ਤੇ ਕੀ ਵੀ ਸਾਡਾ ਬੁੱਧੂਪੀ ਸਿੰਘ ਅਜੀ ਪਹਿਲਾਂ ਹੀ ਕੀਰਤਨ ਛੱਡ ਦਿੱਤਾ ਹੈ 2020 ਵਿੱਚ ਇਹਨਾਂ ਗੱਲਾਂ ਕਰਕੇ ਅਸੀਂ ਦੋਵੇਂ ਟਰੱਕ ਚਲਾਉਣਾ ਜਿੰਦ ਨੇ ਲੱਛ ਪਰ ਕੀਰਤਨ ਨਹੀਂ ਪੈਸਾ ਕਰਕੇ ਨਹੀਂ ਕਰਦੇ ਪਰ ਸੋਣੇ ਆ ਸੀ ਅਕਾਲ ਕਿਉਂਕਿ ਜੇ ਪੈਗਾਂ ਦੀ ਗੱਲ ਹੋਵੇ ਤੇ ਫਿਰ ਟਰੱਕ ਤੁਹਾਨੂੰ ਪਤਾ ਹੀ ਆ ਵੱਧ ਸਮਾਈ ਤੇਹੀਂ ਕਮਾਉਂਦੇ ਨਹੀਂ ਲੋਏ ਪਰ ਖੇਚੇ ਹੀ ਤੇ ਟਰੱਕ ਚਲਾਉਂਦਿਆ ਸੀ ਢੇੜਾ ਚੁੱਕਣਾ ਤੇ ਦੌੜ ਹੁਣੇ ਕੇ ਵਾਪਸ ਜਾਈਏ ਤੇ ਕੀਰਤਨ ਕਰੀਏ ਜੇ ਕਿ ਹਮ ਸਾਥੋਂ ਵੇਤੇ ਸਾਡੇ ਕੈਨੇਡਾ ਫੋਨ ਕਰਕੇ ਤੁਸੀਂ ਪੁੱਛ ਕਰਦੇ ਹੋ ਉਥੇ ਹੌਲੀ ਹੌਲੀ ਕਰਦੇ ਆ ਸਾਜਣਾ ਘਟੋ ਘਟ ਸੋਹ ਸਿੰਘ ਜੁਰਜ ਕੈ ਬਾਰੀ ਵਾਲਾ ਅਸੀਂ ਸਾਰੇ ਅਣ ਸ਼ਨੀਵਾਰ ਕੱਥਿਓਂ ਆ ਫਿਰ ਆਪ ਇੱਕ ਦੋ ਵਾਰ ਜਾਣੇ ਕਿਸੇ ਨੇ ਕਹਿਣਾ ਤੂੰ ਹੱਸੰਦੇ ਜੀ ਕਿਸੇ ਨੇ ਕਹਿਣਾ ਬੰਦ ਕਰ ਦਿਓ ਸ਼ਬਦ ਜਤਰਾ ਸਿੰਘਾਂ ਨੇ ਰੱਖੀ ਜਾਣੇ ਅਹੀਂ ਬੜੀ ਜਾਣੇ ਅਗਲੇ ਦਿਨ ਤਿਆਰ ਉਹ ਫਿਰ ਆਪਨੇ ਕੰਮ ਕਰਦੇ ਬੜਾ ਵਧੀਆ ਚੱਲਣ ਲੱਗੇ ਫਿਰ ਮਨ ਚ ਆਇਆ ਕਿ ਜਦੋਂ ਇੰਨੀ ਦੌੜਦੇ ਨੇ ਤੇ ਕਿਉਂ ਨਾ ਕੀਰਤਨ ਹੀ ਕਰ ਲਈਏ ਫਿਰ ਇੱਥੇ ਆ ਗਏ ਤੁਹਾਡੇ ਕੋਲ ਇੱਥੇ ਕੀਰਤਨ ਹੀ ਆਪਣੀ ਮਰਜ਼ੀ ਨਾਲ ਹੀ ਕੀਤਾ ਨੇ ਪਰ ਹੁਣ ਜਦੋਂ ਗੱਲ ਸਾਡੇ ਚੇਤਰਾ ਦੀ ਵੀ ਸੀ ਪੇਪਰ ਸਾਡੇ ਉੱਧਰ ਵੀ ਪੰਜਾਣੇ ਸੀ ਇੱਥੇ ਇਹਦਾ ਵੀ ਭਰਾ ਇੱਥੇ ਹੈ ਤੇ ਮੇਰਾ ਵੀ ਭਰਾ ਇੱਥੇ ਹੈ ਉਹ ਕਹਿੰਦੇ ਆ ਤੁਸੀਂ ਇੱਥੇ ਆ ਜਾਓ ਕਿ ਤੁਸੀਂ ਕੀਰਤਨ ਤੇ ਕਰਦੇ ਹੋ ਤੇ ਇੱਕ ਜਰੀਆ ਹੈਗਾ ਦੋ ਦਸਰਾ ਸਾਲ ਤੋਂ ਆਪਾਂ ਕੀਰਤਨ ਕਰਕੇ ਨਾਲ ਪੇਪਰ ਲਓ ਤੇ ਪੇਪਰ ਲੈ ਕੇ ਤੇ ਜਿੱਥੇ ਮਰਜ਼ੀ ਕੀਰਤਨ ਕਰੋ ਪਰ ਸਾਨੂੰ ਨੇ ਹੀ ਵਾਦਾ ਕੀਤਾ ਕਿ ਪੇਪਰ ਲੈਣੇ ਏਡੇ ਓਕੇ ਨੇ ਗੁਰੂ ਘਰ ਦੇ ਵਿੱਚ ਹਰ ਬੰਦੇ ਦਾ ਆਪਣਾ ਆਪਣਾ ਸੁਭਾਅ ਹੁੰਦਾ ਹੈ। ਕਈ ਬੰਦੇ ਗੱਲਾਂ ਬਰਦਾਸ਼ਤ ਕਰ ਲੈਂਦੇ ਨੇ। ਕਈਆਂ ਕੋਲ ਨਹੀਂ ਹੁੰਦੀਆਂ। ਜਿਹੜੇ ਕਰ ਲੈਂਦੇ ਨੇ ਉਹ ਵੱਡੀਆਂ-ਵੱਡੀਆਂ ਵੀ ਕਰ ਜਾਂਦੇ ਨੇ। ਜਿਨ੍ਹਾਂ ਕੋਲ ਨਹੀਂ ਹੁੰਦੀਆਂ ਉਹਨਾਂ ਕੋਲ ਛੋਟੀ ਜਿਹੀ ਵੀ ਨਹੀਂ ਹੁੰਦੀ। ਜਦੋਂ ਸਾਨੂੰ ਦਫ਼ਤਰ ਤੇ ਬੁਲਾ ਕੇ ਇਹ ਕਿਹਾ ਗਿਆ ਕਿ ਰਾਜੀ ਬਥੇਰੇ ਨੇ ਜੇ ਤੁਸੀਂ ਕਰਨੀ ਰੁਕੀ ਕਰੋ ਨਹੀਂ ਤੇ ਜਾਓ। ਉਹ ਤੁਹਾਡਾ ਬੜਾ ਮਾਣੁਕੀ ਹੋਇਆ ਕਿ ਇਹ ਵੀ ਗੱਲ ਹੋਈ। ਕਿਸੇ ਨੇ ਤੁਹਾਡੀ ਇੱਥੇ ਬਾਣੀ ਫੜਨੀ ਜਨਾ ਮਰਜੀ ਰੌਲਾ ਪਾਈ ਜਾਣਾ। ਜੋ ਕਮੇਟੀ ਦਾ ਫੈਸਲਾ ਹੈ ਉਹੀ ਆਖਰੀ ਫੈਸਲਾ ਹੈ ਤੁਸੀਂ ਰਹੋਗੇ ਕਮੇਟੀ ਆਏਗੀ ਇਹ ਲਿਓਨ ਦਾ ਸੰਗਤ ਦਾ ਫੈਸਲਾ ਜੀ ਬੋਲੇ ਸਾਲ ਤੋਂ ਮਾਹੌਲ 5 ਸਾਲ ਤੋਂ ਖਰਾਬ ਹੋਇਆ ਹੈ ਉਸ ਤੋਂ ਪਹਿਲੇ ਵੀ ਵਾਹਿਗੁਰੂ ਵਾਹਿਗੁਰੂ ਗੁਰੂ ਸਾਹਿਬ ਦੀ ਤਰਫੋਂ ਇੱਕ ਬੇਨਤੀ ਸਾਰੀ ਸੰਗਤ ਨੂੰ ਮੇਰਾ ਵੀ ਜਿਹੜੇ ਗੁਰੂ ਘਰ ਦੇ ਜਿਹੜੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਮਹਾਰਾਜ ਦੀ ਤਰਫੋਂ ਇੱਕ ਬੇਨਤੀ ਸੁਣੋ ਭਾਈ ਕਾਰਸ ਸਿੰਘ ਜੀ ਦੀ ਪਹਿਲੇ ਉਹਨਾਂ ਦੀ ਗੱਲ ਕੀ ਹੈ ਜੀ ਸਾਡੇ ਜਜ਼ਬਾਤ ਕਈ ਵਾਰੀ ਸੰਘੀ ਹੁੰਦੇ ਨੇ ਕਈ ਵਾਰੀ ਪਰਸਨਲ ਹੁੰਦੇ ਨੇ ਪਰ ਇੱਕ ਚੀਜ਼ ਤੇ ਰਹਿਕੋ ਆਪਾਂ ਬੈਠਿਆਂ ਮਨੁੱਖਾਂ ਸਰਵ ਪ੍ਰਕਾਸ਼ ਦੇ ਰੂਪ ਚ ਇਥੇ ਭਾਈ ਸਾਹਿਬ ਜੀ ਜਿੰਨੇ ਤੁਸੀਂ ਬੈਠੇ ਹੋ ਮੇਰਾ ਵੀਰ ਬੈਠੇ ਹੋ ਕਿਸੇ ਨੇ ਵੀ ਐਸਾ ਅਪੱਤੀਜਨਕ ਸ਼ਬਦ ਉਹਦੀ ਵਰਤੋ ਨਹੀਂ ਕਰਨੀ ਜਿਸ ਦੇ ਨਾਲ ਸਾਡੇ ਗੁਰੂ ਸਾਹਿਬ ਦੀ ਬੇਦਬੀ ਹੋਵੇ ਮੈਂ ਬੇਨਤੀ ਕਰਾਂ ਅੱਜ ਸਾਨੂੰ ਅੱਗੇ ਵੀ ਬਹੁਤ ਬਦਨਾਮ ਅਸੀਂ ਸਾਡਾ ਸਤਕਾਰ ਗੁਰੂ ਗ੍ਰੰਥ ਸਾਹਿਬ ਦਾ ਕਿੰਨਾ ਹੋ ਰਿਹਾ ਹੈ ਉਹ ਜੇ ਪੰਗਾ ਬਣ ਕੇ ਤੁਸੀਂ ਗੁਰੂ ਦੀ ਜੁਰੀ ਵਿੱਚ ਗੁਰੂ ਦਾ ਸਤਕਾਰ ਨਾ ਕਰੋ ਤੁਸੀਂ ਵਿਚਾਰ ਕਰੋ ਵਿਚਾਰ ਸੁਣਿਆ ਨਹੀਂ ਕਾ ਸੁਣੋ ਉਹ ਵਿਚਾਰ ਦਾ ਵਿਚਾਰ ਸਮੋ ਵਿਵਾਦ ਗੱਲ ਗੁਰੂ ਦੀ ਹਜ਼ੂਰੀ ਚ ਨਾ ਕਰੋ ਕਿਸੇ ਦੇ ਉੱਤੇ ਅਲਿਗੇਸ਼ਨ ਪੈਰੀ ਸ਼ਬਦਾਵਲੀ ਨਹੀਂ ਵਰਤਣੀ ਜੇ ਵਰਤੋਗੇ ਦਾਸ ਇਸੋ ਕਸਰ ਕਰ ਦੇਣਾ ਜੀ ਮੈਂ ਵਜ਼ੀਰ ਹਾਂ ਜਰਾ ਤੇ ਆਪਣੀ ਹਿਸਾਬ ਦੀ ਵਰਤੋਂ ਕਰਾਂਗਾ भाई साहब ਤੁਸੀਂ ਬੋਲੋ ਬਿਲਕੁਲ ਬੋਲੋ ਮਰਿਆਦਾ ਕੋਈ ਗੱਲ ਨਹੀਂ ਵਿਚਾਰ ਰੱਖੋ ਬਾਕੀ ਮੈਂ ਐਸ ਤਰ੍ਹਾਂ ਆਜ਼ਾਦ ਨਾ ਭਏ ਗੁਰੂ ਸਾਹਿਬ ਦੀ ਬੇਇਜ਼ਤੀ ਨਾ ਹੋਵੇ ਨੀ ਮੈਂ ਸੋਚਾ ਕਰ ਲੈਣਾ ਬਿਲਕੁਲ ਸਹੀ ਕਿਹਾ ਤੁਸੀਂ ਭਾਈ ਸਾਹਿਬ ਚਾਹ ਰਹੇ ਨੇ ਭਾਈ ਸਾਹਿਬ ਕਿ ਤੁਸੀਂ ਕੋਈ ਵੀ ਗੁਰਬਾਣੀ ਬੋਧਾ ਕਿਸੇ ਦੇ ਉੱਤੇ ਕੋਈ ਔਵੇਂ ਦਾ ਨਵਸ ਨਾ ਬੋਲੇ ਜਿੱਦਾਂ ਗੁਰੂ ਸਾਹਿਬ ਦੀ ਬੇਇਜ਼ਤੀ ਮੈਂ ਤੁਹਾਨੂੰ ਹੋਣ ਨਹੀਂ ਸੰਗਤ ਵੀ ਬੇਨਤੀ ਕਰਿਆ ਤੇ ਗੁਰੂ ਤੇ ਕਿੰਨੀ ਸਿੱਖੀ ਸਭ ਨੂੰ ਮੇਰੇ ਵੀਰ ਬੈਠਿਓ ਸੁਣੋ ਸੁਣਾ ਸੁਣ ਸਕਦੇ ਹੋ ਇੱਥੇ ਵਿਚਾਰਾਂ ਕਰਨੇ ਆ ਹਾਂਜੀ ਕਰ ਹਾਂਜੀ ਤੇ ਗੱਲ ਫਿਰ ਉੱਥੇ ਆ ਗਈ ਹੈ ਕਿ ਮੰਨ ਲਓ ਅਸੀਂ ਸੰਗਤ ਦੇ ਕਹਿੰਦੇ ਇੱਥੇ ਰੁਕਵੀ ਜਾਈਏ ਗੱਲ ਤੇ ਸਾਰੀ ਮਾਇਆ ਦੀ ਹੈ ਨਾ ਮੇਰਾ ਵੀ ਘਰ ਹੈ ਇਹਦਾ ਵੀ ਹੈ ਇਹਦਾ ਵੀ ਹੈ ਸਾਰਿਆਂ ਦੇ ਬੱਚੇ ਪਾਲਦੇ ਨੇ ਆਪਣੇ ਆਪਣੇ ਸਾਨੂੰ ਇਹ ਕਹਿ ਰਹੇ ਨੇ ਕਿ ਇਹਨਾਂ ਦੀ ਟੋਕਰੀ ਵਿੱਚ ਬਹੁਤ ਮਾਇਆ ਹੁੰਦੀ ਹੈ 8000 ਕਮਾਉਂਦੇ ਨੇ ਤੇ ਕੰਮ ਕੋਈ ਵੀ ਨਹੀਂ ਕਰਦਾ। 1 ਡਾਲਰ ਵੀ ਨਹੀਂ ਕੋਈ ਪਾਉਂਦਾ। ਅੱਗੇ ਨਾਲ ਭਲਾ ਤੁਸੀਂ ਕਿੰਨੇ ਕਨੇ? ਬਿਲਕੁਲ ਸਹੀ ਗੱਲ ਹੈ ਭਾਈ ਸਾਹਿਬ। ਜੇ 8000 ਕਮਾਉਂਦੇ ਜੇ ਤਾਂ ਸਾਨੂੰ ਤੇ ਲੋੜ ਆ ਅਨਾਉਂਸਮੈਂਟਾਂ ਕਰਨ ਦੀ। ਹਾਂ ਜੀ ਉਹ ਜਿ 8000 ਬਣਦੇ ਨੇ ਸਾਰਿਆਂ ਨੂੰ ਬੇਨਤੀ ਹੈ ਅਸੀਂ ਇੰਡੀਆ ਤੋਂ ਰਾਜੀ ਨਾ ਬੁਲਾਇਆ ਕਰੀਏ ਇੱਥੇ ਆਪਣੇ ਬੱਚਿਆਂ ਨੂੰ ਸਿਖਾਓ ਇਹ ਦੋ ਵਧੀਆ ਜੋਬ ਕਿਹੜੀ ਹੈ 8000 ਤੇ 9000 ਲੰਦਰ ਬਾਣੀ ਨਹੀਂ ਜਿਹੜੇ ਰੱਖੀ ਤੇ ਬਣਾਓ ਰਾਜੀ ਤੇ ਆਪਣੇ ਬੱਚਿਆਂ ਨੂੰ ਇੱਥੇ ਡਿਊਟੀ ਤੇ ਲਾਓ ਫੇਰ ਪਤਾ ਲੱਗੇ ਕਿ ਯੂਨੀ ਕਿਵੇਂ ਹੋਣੀ ਅਸੀਂ EMPLOYEER ਆ ਤੇ ਤੁਸੀਂ EMPLOYEE ਹੋ ਅਹੀਂ EMPLOYEES ਹੀ ਲੱਗੇ ਇਥੇ। ਆਹਾਂ ਮ ਜਦ ਨ ਰੱਖਿਆ ਹੀ ਰਾਗੀ ਜਥੇ ਵੱਲੋਂ ਰੱਖਿਆ ਹੈ। ਰਾਗੀ ਜਥੇ ਦੇ EMPLOYEES ਦੇ ਵਿੱਚ ਬੜਾ ਫਰਕ ਹੁੰਦਾ ਹੈ। ਗੁਰਦੁਆਰੇ ਦੇ ਵਿੱਚ ਤੇ ਹੋਰ ਔਸ਼ਟ ਬੜਾ ਫਰਕ ਪੈਂਦਾ ਹੈ। ਇਹਨੂੰ ਗੁਰਦੁਆਰੇ ਨੂੰ ਗੁਰਦੁਆਰੇ ਦੇ ਤਰ੍ਹਾਂ ਚਲਾਓ। ਨਾ ਕਿ ਅਸੀਂ EMPLOYEES ਹਾਂ। ਗੁਰਦੁਆਰੇ ਤੇ ਸਾਫ ਸੰਗਤ ਦਾ ਕਿਸੇ ਨੇ ਰੁਪਈਆ ਪਾਇਆ, ਕਿਸੇ ਦਾਸ, ਕਿਸੇ ਨੇ ਲੱਖ, ਕਰੋੜਾਂ ਦਾ ਚਲੰਬਿਆ ਹੈ। ਚੱਲਣਾ ਨਹੀਂ ਸਾਫ ਸੰਗਤ ਨਾਲ ਹੈ। ਸਾਨੂੰ ਤੇ ਬਿਠਾਇਆ ਹੈ ਤੇ ਤੁਸੀਂ ਚਲਾਓ। ਵਧੀਆ ਤਰੀਕੇ ਨਾਲ ਜੇ ਕੋਈ ਪੰਜਾਬ ਬੰਦੇ ਕੁਝ ਗੱਲ ਕਹਿ ਰਹੇ ਨੇ ਤੇ ਉਹ ਸਹੀ ਹੀ ਹੋਏਗੀ ਇਹ ਨਹੀਂ ਕਿ ਜੋ ਪੰਜ ਬੰਦਿਆਂ ਨੇ ਕਹਤੀ ਉਹੀ ਸਹੀ ਤੇ ਸਾਰ ਸੰਗਤ ਦੀ ਸਾਡੀਆਂ ਇਹਨੀਆਂ ਬੇਨਤੀਆਂ ਨੇ ਅਸੀਂ ਚਾਹੁੰਦੇ ਨਹੀਂ ਕਿ ਇਹੋ ਜੀ ਕੋ ਗੱਲਬਾਤ ਹੋਵੇ ਸਾਹ ਅਸੀਂ ਕਿਉਂਕਿ ਅਸੀਂ ਵੀ ਆਪਣੇ ਬਾਦ ਕੋ ਮਦਰਾ ਸਾਹਿਬ ਜਦੋਂ ਜਾਣੇ ਆ ਤੇ ਮਨ ਇਹ ਹੁੰਦਾ ਕਿ ਯਾਰ ਬੈਠੀਏ ਸ਼ਾਂਤੀ ਮਿਲੇ ਹਰ ਕੋਈ ਇਹ ਇਸ ਤਰ੍ਹਾਂ ਮਦਨਾਲ ਗੁਰਦਰਾ ਸਾਹਿਬ ਆਉਂਦਾ ਹੈ ਹਫਤੇ ਬਾਅਦ ਹਰ ਦੁਆਰੇ ਆਉਣ ਤੇ ਇਹੋ ਜਿਹਾ ਰੌਲਾ ਰੱਪਾ ਹੋਵੇ ਤੇ ਚੰਗੀ ਗੱਲ ਨਹੀਂ ਅਹੀਂ ਨਹੀਂ ਸਿਚਾਉਂਦੇ ਕੁਛ ਕਰਨਾ ਪਰ ਹੁਣ ਸਾਡੇ ਕੋਲ ਹੋਰ ਕੋਈ ਛਾਰਾ ਹੀ ਨਹੀਂ ਕਿਉਂਕਿ ਜੇ ਇਹ ਚੁੱਪ ਕਰਕੇ ਵੀ ਜਾਂਦੇ ਨਾ ਤੇ ਸਾਨੂੰ ਪਤਾ ਹੈ ਕਿ ਪਿੱਛੇ ਵੀ ਕੀ ਹੁੰਦਾ ਰਿਹਾ ਹੈ ਭਾਈ ਸਾਹਿਬ ਪਿਆਰ ਕਰਦੇ ਹੀ ਇਹਨਾਂ ਨੂੰ ਕੱਢਤਾ ਆਹ ਕਰਦੇ ਹੀ ਇਹਨਾਂ ਨੂੰ ਕੱਢਤਾ ਜੋ ਹੈਗਾ ਵਾ ਤੁਸੀਂ ਅੱਜ ਹੀ ਦੱਸ ਦਿਓ ਇਹ ਨਾ ਹੋਵੇ ਕੱਲ ਨੂੰ ਹੋਰ ਹੀ ਲੰਗੜਨ ਤੇ ਦੱਸਿਆ ਮੈਨੂੰ ਇੰਨੀ ਸਿਗਾ ਪ੍ਰਮਾਨ ਕਰਨ ਲਈ ਸਾਧ ਸੰਗਤ ਜੀ ਹੁਣੀਆਂ ਪੁਲਾ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ